ਬਹੁਤ ਸਾਰੇ ਮਨੁੱਖਾਂ ਦੀ ਜ਼ਿੰਦਗੀ ਵਿੱਚ ਆਹ ਸਮਾਂ ਆਉਂਦਾ ਆ ਜਦੋਂ ਉਹਨੂੰ ਫਿਲਮਾਂ ਵੇਖਣੀਆਂ ਚੰਗੀਆਂ ਲੱਗਦੀਆਂ, ਗੀਤ ਸੁਣਨੇ ਚੰਗੇ ਲੱਗਦੇ, ਨਾਟਕ ਵੇਖਣੇ ਚੰਗੇ ਲੱਗਦੇ, ਨੱਚਣਾ ਕੁੱਦਣਾ ਚੰਗਾ ਲੱਗਦਾ, ਤਾਂ ਉਹਨੂੰ ਇੰਝ ਲੱਗਦਾ ਕਿ ਜ਼ਿੰਦਗੀ ਦਾ ਸਭ ਕੁਛ ਇਹੋ ਹੀ ਆ। ਅਤੇ ਜੇਕਰ ਉਹਦਾ ਮਾਂ ਬਾਪ ਕਿਸੇ ਦਾ ਉਹਨੂੰ ਰੋਕ ਦੇਵੇ, ਟੋਕ ਦੇਵੇ ਕਿ ਪੁੱਤ ਆਹ ਕੰਮ ਨਾ ਕਰ, ਧੀਏ ਇਹ ਕੰਮ ਨਾ ਕਰ, ਤਾਂ ਕਈ ਵਾਰਾਂ ਉਹ ਬੱਚੇ ਸਮਝਦੇ ਕਿ ਸਾਡੇ ਮਾਂ ਬਾਪ ਬੜੇ ਪਿਛਾਂਹ ਖਿੱਚੀ ਸੋਚ ਦੇ ਮਾਲਕ ਨੇ, ਸਾਡੇ ਮਾਂ ਬਾਪ ਨੂੰ ਪਤਾ ਹੀ ਨਹੀਂ ਕਿ ਇਹਨਾਂ ਚੀਜ਼ਾਂ ਦਾ ਜ਼ਿੰਦਗੀ 'ਚ ਕਿੰਨਾ ਮਾਇਨੇ ਰੱਖਦੀਆਂ ਨੇ, ਕਿੰਨਾ ਅਰਥ ਰੱਖਦੀਆਂ। ਕਈ ਵਾਰਾਂ ਬੱਚੇ ਇੰਝ ਵੀ ਕਹਿ ਦਿੰਦੇ। ਲੇਕਿਨ ਜੇ ਉਹਨਾਂ ਦਾ ਬਾਪ ਕਹਿ ਦੇਵੇ ਜਾਂ ਉਹਨਾਂ ਦੀ ਮਾਂ ਕਹਿ ਦੇ, ਪੁੱਤ ਇਹ ਦਿਨ ਸਾਡੇ 'ਤੇ ਵੀ ਆਏ ਸੀ, ਅਸੀਂ ਵੀ ਇਹ ਦਿਨ ਵੇਖੇ ਹੋਏ ਨੇ, ਅਸੀਂ ਵੀ ਬੜੇ ਨਾਟਕ ਵੇਖਦੇ ਹੁੰਦੇ ਸੀ, ਬੜੀਆਂ ਫਿਲਮਾਂ ਵੇਖਦੇ ਹੁੰਦੇ ਸੀ, ਬੜੇ ਗੀਤ ਸੁਣਦੇ ਹੁੰਦੇ ਸੀ, ਬੜੇ ਨੱਚਦੇ ਕੁੱਦਦੇ ਹੁੰਦੇ ਸੀ, ਸਾਡੇ 'ਤੇ ਵੀ ਭੂਤ ਸਵਾਰ ਹੁੰਦਾ ਸੀ ਕਿ ਮੇਰੀਆਂ ਸਹੇਲੀਆਂ, ਮੁੰਡੇ, ਬਾਪ ਨੇ ਕਹਿਣਾ ਮੇਰੇ ਦੋਸਤ ਮਿੱਤਰ, ਅਸੀਂ ਸ਼ਾਮਾਂ ਤੱਕ ਘੁੰਮਣਾ ਫਿਰਨਾ ਵੋ ਜੇ। ਫਿਰ ਉਹ ਕਹਿੰਦਾ ਦੱਸਦਾ ਆ ਕਿ ਵੇਖ ਪੁੱਤ, ਇਹ ਸਮੇਂ ਨਾਲ ਜੇ ਜਦੋਂ ਇਹ ਸਮਾਂ ਸਾਡੇ 'ਤੇ ਸੀ ਨਾ, ਤੇ ਜੀਅ ਸਾਡਾ ਹੁਣ ਵੀ ਕਰਦਾ ਆ, ਪਰ ਜੇ ਅਸੀਂ ਵੀ ਇਵੇਂ ਕਰਨ ਲੱਗ ਪਵੇ, ਨਾਟਕ, ਫਿਲਮਾਂ, ਗੀਤ ਸੰਗੀਤਾਂ 'ਚ ਟਾਈਮ ਕੱਢਣ ਲੱਗ ਪਏ, ਫਿਰ ਇਹ ਘਰ ਕਿੰਝ ਚੱਲੂਗਾ? ਫਿਰ ਉਹ ਮਾਂ, ਉਹ ਬਾਪ ਸੋਚਦਾ ਕਿ ਪੁੱਤ ਇਹ ਘਰ ਕਿੰਝ ਚੱਲੂਗਾ? ਜੇ ਇਹ ਘਰ ਚਲਾਉਣ ਦੇ ਲਈ ਸਾਨੂੰ ਇਹ ਚੀਜ਼ਾਂ ਛੱਡਣੀਆਂ ਹੀ ਪੈਣਗੀਆਂ। ਜੇ ਅੱਜ ਤੁਸੀਂ ਧੀਓ ਪੁੱਤਰੋ ਸੌਖੀ ਜ਼ਿੰਦਗੀ ਗੁਜ਼ਾਰ ਰਹੇ ਹੋ ਨਾ, ਇਹਦੇ ਗੁਜ਼ਾਰਨ ਦੇ ਪਿੱਛੇ ਸਾਡੀਆਂ ਸੱਧਰਾਂ ਦਾ, ਉਹ ਸਾਡੀਆਂ ਭਾਵਨਾਵਾਂ ਦਾ, ਸਾਡੀਆਂ ਖੁਆਇਸ਼ਾਂ ਦਾ, ਸਾਡੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਦੱਬ ਕੇ ਅਸੀਂ ਇਹ ਸਭ ਕੁਛ ਕਰਦੇ ਪਏ ਹਾਂ। ਜੇ ਅਸੀਂ ਗੀਤ ਸੰਗੀਤ ਸੁਣਨ ਲੱਗ ਪਏ, ਫਿਲਮਾਂ ਵੇਖਣ ਲੱਗ ਪਏ, ਨਾਟਕ ਵੇਖਣ ਲੱਗ ਪਏ, ਤੇ ਪੁੱਤ ਜਿਹੜੇ ਰੋਜ਼ ਪੈਸੇ ਆਉਂਦੇ ਨੇ ਜਾਂ ਮਹੀਨੇ ਬਾਅਦ ਪੈਸੇ ਆਉਂਦੇ ਨੇ ਜਾਂ ਖੇਤੀ ਤੋਂ ਪੈਸੇ ਆਉਂਦੇ ਨੇ, ਉਹ ਆਉਣੇ ਹਟ ਜਾਣੇ ਨੇ। ਫਿਰ ਤੁਹਾਡੇ ਕੋਲੋਂ ਚੰਗੇ ਕੱਪੜੇ ਨਹੀਂ ਰਹਿਣੇ, ਚੰਗਾ ਘਰ ਨਹੀਂ ਰਹਿਣਾ, ਚੰਗੀਆਂ ਗੱਡੀਆਂ ਨਹੀਂ ਰਹਿਣੀਆਂ, ਤੁਹਾਡੇ ਕੋਲ ਜ਼ਿੰਦਗੀ 'ਚ ਪੈਸਾ ਖਰਚਣ ਜੋਗਾ ਨਹੀਂ ਰਹਿਣਾ। ਇਸ ਕਰਕੇ ਅਸੀਂ ਪਿਛਾਂਹ ਖਿੱਚੂ ਨਹੀਂ ਹਾਂ, ਅਸੀਂ ਆਪਣੇ ਪਰਿਵਾਰ ਨੂੰ ਖਿੱਚ ਕੇ ਸਗੋਂ ਅੱਗੇ ਖੜ੍ਹ ਰਹੇ ਹਾਂ, ਆਪਣੇ ਪਰਿਵਾਰ ਨੂੰ ਖਿੱਚ ਕੇ ਚੰਗੀਆਂ ਸਹੂਲਤਾਂ ਦੇ ਰਹੇ ਹਾਂ, ਆਪਣੀਆਂ ਭਾਵਨਾਵਾਂ ਨੂੰ ਦੱਬ ਕੇ। ਇਸ ਕਰਕੇ ਬੱਚਿਆਂ ਨੂੰ ਵੀ ਚਾਹੀਦਾ ਕਿ ਆਪਣੇ ਮਾਂ ਬਾਪ ਦੀ ਗੱਲ ਜ਼ਰੂਰ ਸੁਣਨ, ਕਿਉਂਕਿ ਇਕੱਲੇ ਫਿਲਮਾਂ, ਗੀਤ, ਨਾਟਕ ਇਹ ਇੱਕ ਥੋੜ੍ਹੇ ਸਮੇਂ ਦੀਆਂ ਚੀਜ਼ਾਂ ਨੇ। ਜੇ ਆਪਾਂ ਇਹਦੇ 'ਚ ਉਲਝ ਕੇ ਰਹਿ ਗਏ, ਗੀਤਾਂ 'ਚ ਉਲਝ ਕੇ ਰਹਿ ਗਏ, ਸਿੰਗਰਾਂ 'ਚ ਉਲਝ ਕੇ ਰਹਿ ਗਏ, ਫਿਲਮ ਇੰਡਸਟਰੀ ਦੇ ਕੰਮ ਕਰਨ ਵਾਲੇ ਲੋਕਾਂ 'ਚ ਉਲਝ ਕੇ ਰਹਿ ਗਏ, ਫਿਰ ਸਾਡੀ ਜ਼ਿੰਦਗੀ ਨਰਕ ਬਣ ਜਾਵੇਗੀ। ਕਿਉਂਕਿ ਅੱਜ ਕਿੰਨੇ ਕੁ ਗਾਇਕਾਂ ਦੇ ਜਾਂ ਕਿੰਨੇ ਕੁ ਫਿਲਮਾਂ 'ਚ ਕੰਮ ਕਰਨ ਵਾਲਿਆਂ ਨੇ ਆਪਣੇ ਧੀ ਪੁੱਤ ਗਰੀਬਾਂ ਘਰਾਂ 'ਚ ਵਿਆਹੇ ਨੇ, ਜਾਂ ਕਿੰਨਿਆਂ ਕੁ ਲੋਕਾਂ ਨੇ ਗਰੀਬਾਂ ਘਰਾਂ 'ਚ ਮੰਗਣੀਆਂ ਕਰ ਦਿੱਤੀਆਂ ਨੇ। ਪਰ ਇਹ ਗੱਲ ਜ਼ਰੂਰ ਹਰ ਇੱਕ ਬੱਚੇ ਨੂੰ ਯਾਦ ਰੱਖਣੀ ਚਾਹੀਦੀ ਹੈ, ਫਿਲਮਾਂ, ਇਹ ਨਾਟਕ, ਇਹ ਗੀਤ ਸਿਰਫ ਇੱਕ ਢੋਂਗ ਆ ਪੈਸਾ ਲੁੱਟਣ ਦਾ, ਪੈਸਾ ਲੋਕਾਂ ਨੂੰ ਗੁੰਮਰਾਹ ਕਰਨ ਦਾ। ਜ਼ਿੰਦਗੀ 'ਚ ਇਹਨਾਂ ਦਾ ਅਸਲ ਜ਼ਿੰਦਗੀ ਨਾਲ ਬਹੁਤ ਘੱਟ ਸੰਬੰਧ ਹੁੰਦਾ ਆ। ਇਹ ਸਗੋਂ ਇੱਕ ਉਹ ਚੀਜ਼ ਦਿੰਦੇ ਨੇ ਸਾਡੇ ਸਮਾਜ ਦੇ ਲੋਕਾਂ ਨੂੰ ਜਿਨ੍ਹਾਂ ਨਾਲ ਲੋਕ ਕੁਰਾਹੇ ਪੈ ਜਾਣ।
ਇਹ ਗੱਲ ਜਿਹੜੇ ਬੱਚੇ ਅੱਜ ਨਾਟਕ, ਗੀਤ, ਫਿਲਮਾਂ ਵੇਖਦੇ ਨਾ, ਇਹ ਗੱਲ ਉਹਨਾਂ ਨੂੰ ਵੀਹ ਸਾਲ ਬਾਅਦ ਪਤਾ ਲੱਗਣੀ ਆ ਕਿ ਹਾਂ, ਵਾਕਿਆ ਹੀ ਸਾਡੇ ਮਾਂ-ਬਾਪ ਸਾਨੂੰ ਸਹੀ ਸਿੱਖਿਆ ਦਿੰਦੇ ਸੀ। ਫਿਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਕਹਿਣਾ, ਫਿਰ ਉਹਨਾਂ ਦੇ ਬੱਚਿਆਂ ਨੇ ਉਹਨਾਂ ਨੂੰ ਕਹਿਣਾ ਕਿ ਨਹੀਂ, ਤੁਸੀਂ ਬੜੇ ਪਛਾਂ ਖਿੱਚੂ ਸੋਚ ਦੇ ਮਾਲਕ ਹੋ, ਤੁਹਾਨੂੰ ਤੇ ਪਤਾ ਹੀ ਨਹੀਂ। ਫਿਰ ਜਦੋਂ ਉਹ ਆ ਬੱਚੇ ਆਪ ਕਹਿਣਗੇ, ਨਹੀਂ, ਇਹ ਗੱਲਾਂ ਸਾਡੇ ਬਾਪ ਨੇ ਦੱਸੀਆਂ ਸੀ ਤੇ ਅਸੀਂ ਉਦੋਂ ਸਿੱਖ ਲਈਆਂ ਜਾਂ ਸਾਨੂੰ ਸਮਝ ਲੱਗ ਗਈ ਤੇ ਸਾਡੀ ਜ਼ਿੰਦਗੀ ਬਿਹਤਰ ਬਣ ਗਈ ਆ। ਤੇ ਜਿਨ੍ਹਾਂ ਨੂੰ ਨਾ ਸਮਝੀਆਂ, ਜਿਨ੍ਹਾਂ ਨੂੰ ਮਾਂ ਦੀ ਗੱਲ ਬੜੀ ਬੁਰੀ ਲੱਗੀ, ਬਾਪ ਦੀ ਗੱਲ ਬੜੀ ਬੁਰੀ ਲੱਗੀ, ਸਮਝ ਲਿਓ ਕਿ ਉਹਨਾਂ ਦੀ ਜ਼ਿੰਦਗੀ ਨਰਕਾਂ ਵਰਗੀ ਬਣ ਜਾਵੇਗੀ। ਉਹਨਾਂ ਦੀ ਜ਼ਿੰਦਗੀ ਚ ਕੁਰਾਹੇ, ਕੰਡੇ ਤੇ ਸਾਰੀ ਉਮਰ ਦੇ ਦੁੱਖ ਝੋਲੀਆਂ 'ਚ ਪੈ ਜਾਣਗੇ, ਜਿਹੜੇ ਕਦੀ ਵੀ ਮੁੱਕਣ ਦਾ ਨਾਂ ਨਹੀਂ ਲੈਣਗੇ। ਇਸ ਕਰਕੇ ਬੱਚਿਓ, ਮੈਂ ਉਹਨਾਂ ਛੋਟਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਗੀਤ ਸੰਗੀਤ ਹਰ ਇੱਕ ਦੀ ਜ਼ਿੰਦਗੀ 'ਚ ਆਉਣੇ ਨੇ। ਇਹ ਕੁਝ ਸਮੇਂ ਤੱਕ ਹੀ ਇਹਨਾਂ ਦਾ ਆਨੰਦ ਮਾਣੋ, ਬਾਅਦ 'ਚੋਂ ਆਪਣੀ ਜ਼ਿੰਦਗੀ ਦੇ ਸੰਘਰਸ਼ 'ਚ ਵੜ ਜਾਓ, ਜੇ ਜ਼ਿੰਦਗੀ ਸੋਹਣੀ ਗੁਜ਼ਾਰਨੀ ਆ। ਬਾਕੀ ਤੁਹਾਡੀ ਮਰਜ਼ੀ ਆ ਕਿ ਸਾਡਾ ਤਾਂ ਫਰਜ਼ ਹੈ ਕਿ ਆਪਣੇ ਪਰਿਵਾਰ ਨੂੰ ਸਮਝਾਉਣਾ, ਕਿਉਂਕਿ ਤੁਸੀਂ ਮੇਰਾ ਪਰਿਵਾਰ ਹੋ। ਮੈਂ ਆਪਣੇ ਪਰਿਵਾਰ ਨਾਲ ਗੱਲ ਕਰੂੰਗਾ, ਪਰਿਵਾਰ ਮੰਨੇ ਚਾਹੇ ਨਾ ਮੰਨੇ, ਉਹਦੀ ਮਰਜ਼ੀ ਆ। ਤੇ ਬਹੁਤ ਸਾਰੇ ਮੰਨਦੇ ਨੇ, ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬਹੁਤ ਜ਼ਿਆਦਾ ਭੈਣ ਭਰਾ ਜਿਹੜੀ ਇਸ ਗੱਲ ਨੂੰ ਫਾਲੋ ਕਰਦੇ ਨੇ ਕਿ ਤਾਂ ਕਿ ਸਾਡਾ ਸਮਾਜ ਚੰਗਾ ਬਣ ਸਕੇ, ਸਾਡਾ ਪਰਿਵਾਰ ਚੰਗਾ ਬਣ ਸਕੇ, ਸਾਡੀ ਜ਼ਿੰਦਗੀ ਬਿਹਤਰ ਬਣ ਸਕੇ। ਜਿਸ ਬੱਚੇ ਦੀ ਜ਼ਿੰਦਗੀ ਬਿਹਤਰ ਬਣ ਗਈ, ਉਹਦੇ ਮਾਂ-ਬਾਪ ਦੀ ਵੀ ਜ਼ਿੰਦਗੀ ਬਿਹਤਰ ਬਣ ਜਾਂਦੀ ਆ। ਤੇ ਜਿਸ ਬੱਚੇ ਦਾ ਜੀਵਨ ਕੁਰਾਹੇ ਪੈ ਜਾਂਦਾ, ਬੁਰੇ ਕੰਮਾਂ 'ਚ, ਬੁਰੀ ਸੋਚ ਵਿਚਾਰ 'ਚ, ਉਹ ਮਾਪੇ ਰੋਜ਼ ਮਰਦੇ ਨੇ। ਤੇ ਹਰ ਇੱਕ ਨੂੰ ਰੋਜ਼ ਮਾਰਨਾ ਕੋਈ ਚੰਗੀ ਗੱਲ ਨਹੀਂ, ਇਹ ਵੀ ਬੜਾ ਵੱਡਾ ਗੁਨਾਹ ਤੇ ਪਾਪ ਆ ਰੱਬ ਦੇ ਘਰ ਵਿੱਚ। ਆਓ ਆਪਾਂ ਸਾਰੇ ਜਾਣੇ ਰਲ ਮਿਲ ਕੇ ਸਮਾਜ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।